ਵੀਰ ਚੜਦੀ ਕਲਾ ਪੰਜਾਬ న్యూਸ ਤੇ ਇਸ ਵੇਲੇ ਦੀ ਖਬਰ ਦਿਨਾ ਨਗਰ ਤੋਂ ਹਲਕਾ ਦਿਨਾਨਗਰ ਦੀਨਾਉਂਦੇ ਪੁਲਿਸ ਸਟੇਸ਼ਨ ਦौराਂਗਲਾ ਦੇ ਪਿੰਡ ਸੇਖਾ ਵਿਖੇ ਸ਼ਮਸ਼ਾਨਗਾਟ ਵਿੱਚ ਸਵੇਰੇ ਤੜਕਸਾਰ ਇੱਕ ਨੌਜਵਾਨ ਦੀ ਲਾਸ਼ ਮਿਲਣ ਦੀ ਖਬਰ ਮਿਲੀ ਹੈ ਜਾਣਕਾਰੀ ਅਨੁਸਾਰ ਪਿੰਡ ਦੇ ਹੀ ਇੱਕ ਕਿਸਾਨ ਵੱਲੋਂ ਸ਼ਮਸ਼ਾਨਗਾਟ ਨੇੜੇ ਆਪਣੇ ਖੇਤਾਂ ਵੱਲ ਢੇੜਾ ਮਾਰਨ ਗਿਆ ਤਾਂ ਉਸਨੇ ਸ਼ਮਸ਼ਾਨਗਾਟ ਵਿੱਚ ਇੱਕ ਨੌਜਵਾਨ ਦੀ ਲਾਸ਼ ਵੇਖੀ ਜਿਸ ਵੱਲੋਂ ਤੁਰੰਤ ਪਿੰਡ ਸੇਖਾ ਦੇ ਸਰਪੰਚ ਨੂੰ ਇਸ ਸਬੰਧੀ ਜਾਣੂ ਕਰਵਾਇਆ ਗਿਆ ਸਰਪੰਚ ਵੱਲੋਂ ਤੁਰੰਤ ਇਸ ਦੀ ਸੂਚਨਾ ਪੁਲਿਸ ਥਾਣਾ ਦौराਂਗਲਾ ਵਿਖੇ ਦਿੱਤੀ ਗਈ ਇਸ ਮੌਕੇ ਐਸਆਈ ਭੁਪਿੰਦਰ ਸਿੰਘ ਵੱਲੋਂ ਪੁਲਿਸ ਫੋਰਸ ਨਾਲ ਹੋ ਕੇ ਤੇ ਪਹੁੰਚ ਕੇ ਜਦ ਨੌਜਵਾਨ ਦੀ ਜੇਬ ਵਿੱਚ ਪਏ ਆਧਾਰ ਕਾਰਡ ਚੈੱਕ ਕੀਤਾ ਤਾਂ ਉਸ ਦੀ ਪਛਾਣ ਕਸ਼ਮੀਰ ਮਸੀਹ ਚਾਲੀ ਪੁੱਤਰ 바ਵਾ ਮਸੀਹ ਵਾਸੀ ਕਲਾਸਪੁਰ थाना ਧਾਰੀਵਾਲ ਵਜੋਂ ਹੋਈ ਪੁਲਿਸ ਨੇ ਇਸ ਸੰਬੰਧੀ ਪਰਿਵਾਰਿਕ ਮੈਂਬਰਾਂ ਨੂੰ ਸੂਚਿਤ ਕਰ ਦਿੱਤਾ ਗਿਆ ਹੈ ਅਤੇ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਸਿਵਲ ਹਸਪਤਾਲ ਗੁਰਦਾਸਪੁਰ ਲਿਜਾਇਆ ਜਾ ਰਿਹਾ ਹੈ ਦੀਨਾ ਨਗਰ ਤੋਂ ਬਿਊਰੋ ਰਿਪੋਰਟ ਮੜੀਆਂ ਵਿੱਚ ਪਿੰਡ ਸੇਖੇ ਇੱਕ ਡੈਡ ਬਡੀ ਪਈ ਹੈ ਜੋ ਮੌਕੇ ਤੇ ਆਏ ਮੌਕੇ ਦੇ ਆਣ ਕੇ ਚੈੱਕ ਕੀਤਾ ਵਾ ਇਹ ਬੰਦੇ ਦੀ ਜਿਹੜੀ ਹੈ ਤਾਂ ਸਨਾਖਤ ਹੋਈ ਹੈ ਵੀ ਇਹ ਬੰਦਾ ਧਾਰੀਆ ਕੈਨੇਡਾ ਕਲਾਸ ਪੁੱਤਰਾਂ ਨਾਲ ਕਸ਼ਮੀਰਪੀ ਪੁੱਤਰ ਬਾਬਾ ਮਸਮੀਏ ਇਹਦੇ ਵਾਰਸਾਂ ਨੂੰ ਬੁਲਾਇਆ ਚ ਆਣ ਕੇ ਦੇਖੋ ਕੀ ਕਰ ਰਹੇ ਕੁਝ ਕੋਈ ਕੋਈ ਜ਼ਖਮ ਹੋਇਆ ਹੋਇਆ ਹੈ ਜਿਸ ਕਾਰਨ ਕਿਸ ਤਰ੍ਹਾਂ ਦਾ ਕੋਈ ਸਾਹਮਣੇ ਆਇਆ ਨਹੀਂ ਕੋਈ ਮਤਲਬ ਐਸੀ ਕੋਈ ਚੀਜ਼ ਨਹੀਂ ਮਤਲਬ ਉਹਨਾਂ ਦੇ ਪਰਿਵਾਰਤ ਨੂੰ ਇਹ ਪਤਾ ਲੱਗਾ ਵੀ ਇਹ ਸ਼ਰਾਬ ਸ਼ੂਪੀਂ ਦਾ ਜਿਹੜੀ ਕਰਦੇ ਘਰੋਂ ਉਹ ਮਿਲ ਹੋ ਗਏ ਨੇ ਚਲਾ ਗਿਆ ਆਪਣੇ ਕਰ ਦੇ ਕੇ ਤੇ ਰਿਸ਼ਤੇਦਾਰਾਂ ਤੋਂ ਨਹੀਂਦਾ ਹੈ ਜਿਆਦਾ ਤਾਰੇ ਕੀ ਨਾ ਜੀ ਇਹ ਤਾਂ ਕਿੰਨੀ ਕੁ ਉਮਰ ਸੰਬੀਰ ਮਸੀ ਸਨ ਭਾਵਾ ਮਸੀ ਵਾਸੀ ਕਲਾਸਪੁਰ ਉਮਰੇ ਦੀ ਹੋਣੀ ਹੈ ਜੀ 44-45 ਸਾਲ ਲਗਭਗ ਫਿਲਹਾਲ ਜਿਹੜੀ ਇਹ ਪੁਲਿਸ ਨੇ লাশ ਕਬਜ਼ੇ ਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰਤੀ ਹੈ ਜੀ ਹਾਂ ਜੀ ਜੋ ਉਹਦੇ ਬਾਅਦ ਸਾਨੂੰ ਜੀ